Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਵਿਆਹ ਦੇ ਬੰਧਨ ਵਿੱਚ ਬੱਝਣਗੇ ਅਨਮੋਲ ਗਗਨਮਾਨ। ਵਿਆਹ 'ਚ ਪਹੁੰਚਣਗੀਆਂ ਮੁੱਖ ਮੰਤਰੀ bhagwant mann ਸਮੇਤ ਕਈ ਵੱਡੀਆਂ ਹਸਤੀਆਂ। ਪੰਜਾਬ ਦੀ ਸਿਆਸਤ 'ਚ ਵੱਡਾ ਧਮਾਕਾ, ਸੀਐਮ bhagwant mann ਨੇ ਪਰਿਵਾਰ ਸਮੇਤ ਲਿਆ ਇਹ ਵੱਡਾ ਫੈਸਲਾ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲਣਗੇ ਰਵਨੀਤ ਬਿੱਟੂ, ਬੰਦੀ ਸਿੰਘਾਂ ਬਾਰੇ ਵੀ ਕਰਤਾ ਵੱਡਾ ਐਲਾਨ। ਬਿਜਲੀ ਦਰਾਂ ਵਿੱਚ ਵਾਧਾ ਕਰਨ ਤੇ ਭੜਕੇ ਸੁਖਬੀਰ ਬਾਦਲ, ਮਾਨ ਸਰਕਾਰ ਦੀ ਬਣਾਈ ਰੇਲ। ਅਕਾਲੀ ਦਲ ਦੀ ਸਿਕੰਦਰ ਸਿੰਘ ਮਲੂਕਾ ਖਿਲਾਫ ਵੱਡੀ ਕਾਰਵਾਈ, ਅਨੁਸ਼ਾਸਨੀ ਕਮੇਟੀ ਚੋਂ ਕੀਤਾ ਬਾਹਰ। ਗਰਮੀ ਤੋਂ ਮਿਲੇਗੀ ਰਾਹਤ, ਪੰਜਾਬ, ਦਿੱਲੀ ਸਣੇ ਇਹਨਾਂ ਸੂਬਿਆਂ 'ਚ ਪੈ ਸਕਦਾ ਮੀਂਹ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, ਜ਼ਮੀਨ ਜਾਇਦਾਦ ਦੇ ਇੰਤਕਾਲ ਬਦਲੇ ਰਿਸ਼ਵਤ ਲੈਂਦਾ ਪਟਵਾਰੀ ਕੀਤਾ ਕਾਬੂ। ਕੈਬਨਿਟ ਮੰਤਰੀ ਅਨਮੋਲ ਗਗਨਮਾਨ ਸੋਲਾਂ ਜੂਨ ਯਾਨੀ ਅੱਜ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਹਨ। ਅਨਮੋਲ ਗਗਨਮਾਨ ਦੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਹਨ। ਉਹਨਾਂ ਦੀ ਮਹਿੰਦੀ ਦੀ ਰਸਮ ਸ਼ੁੱਕਰਵਾਰ ਨੂੰ ਕਰ ਲਈ ਗਈ ਸੀ। ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸਨ ਅਤੇ ਅੱਜ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਐਡਵੋਕੇਟ ਸ਼ਾਹਬਾਜ਼ ਸੋਹੀ ਨਾਲ ਇਤਿਹਾਸਿਕ ਗੁਰਦੁਆਰਾ ਨਾਭਾ ਸਾਹਿਬ ਵਿਖੇ ਲਾਵਾਂ ਲੈਣਗੇ। ਜ਼ਿਕਰਯੋਗ ਹੈ ਕਿ ਅਨਮੋਲ ਗਗਨਮਾਨ ਦਾ ਵਿਆਹ ਬਲਟਾਣਾ ਦੇ ਨਾਮੀ ਸੋਹੀ ਪਰਿਵਾਰ ਵਿੱਚ ਤੈਅ ਹੋਇਆ ਹੈ। ਉਹਨਾਂ ਦੇ ਹੋਣ ਵਾਲੇ ਪਤੀ ਐਡਵੋਕੇਟ ਸ਼ਾਹਬਾਜ਼ ਸੋਹੀ ਆਪਣੀ ਮਾਤਾ ਸ਼ੀਲਮ ਸੋਹੀ ਨਾਲ ਚੰਡੀਗੜ੍ਹ ਦੇ ਸੈਕਟਰ ਤਿੰਨ 'ਚ ਰਹਿੰਦੇ ਹਨ, ਜਿਨ੍ਹਾਂ ਦੇ ਪਰਿਵਾਰ ਦਾ ਕਾਂਗਰਸੀ ਪਿਛੋਕੜ ਰਿਹਾ ਹੈ। ਸੋਲਾਂ ਜੂਨ ਯਾਨੀ ਅੱਜ ਗੁਰਦੁਆਰਾ ਨਾਭਾ ਸਾਹਿਬ ਵਿਖੇ ਉਹਨਾਂ ਦੇ ਆਨੰਦ ਕਾਰਜ ਹੋਣਗੇ। ਇਸ ਮਗਰੋਂ ਇੱਕ ਨਿੱਜੀ ਪੈਲਸ ਵਿੱਚ ਮਹਿਮਾਨਾਂ ਲਈ ਦਾਅਵਤ ਰੱਖੀ ਗਈ ਹੈ। ਉਹਨਾਂ ਦੇ ਵਿਆਹ ਮੌਕੇ ਮੁੱਖ ਮੰਤਰੀ bhagwant mann ਸਮੇਤ ਕਈ ਵੱਡੀਆਂ ਹਸਤੀਆਂ ਦੇ ਪਹੁੰਚਣ ਦੀ ਸੰਭਾਵਨਾ ਹੈ। ਇਸ ਲਈ ਵਿਆਹ ਦੀਆਂ ਤਿਆਰੀਆਂ ਬੜੇ ਵੱਡੇ ਪੱਧਰ ਤੇ ਕੀਤੀਆਂ ਗਈਆਂ ਹਨ। ਸਿਆਸਤ 'ਚ ਆਉਣ ਤੋਂ ਪਹਿਲਾਂ ਅਨਮੋਲ ਗਗਨਮਾਨ ਨੇ ਗਾਇਕੀ ਵਜੋਂ ਕਾਫੀ ਨਾਮ ਖੱਟਿਆ ਹੈ। ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਉਹਨਾਂ ਨੂੰ ਖਰੜ ਵਿਧਾਨ ਸਭਾ ਹਲਕੇ ਤੋਂ ਟਿਕਟ ਮਿਲੀ ਸੀ, ਜਿੱਥੋਂ ਉਹਨਾਂ ਨੇ ਵੱਡੇ ਫਰਕ ਨਾਲ ਜਿੱਤ ਹਾਸਲ ਕੀਤੀ। ਬਾਅਦ ਵਿੱਚ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਇਸ ਸਮੇਂ ਉਹਨਾਂ ਕੋਲ ਸੈਰ ਸਪਾਟਾ, ਸੱਭਿਆਚਾਰ, ਕਿਰਤ, ਨਿਵੇਸ਼ ਉਤਸ਼ਾਹਨ, ਸ਼ਿਕਾਇਤ ਨਿਵਾਰਨ ਤੇ ਪ੍ਰਾਹੁਣਾਚਾਰੀ ਮੰਤਰਾਲੇ ਹਨ ਅਤੇ ਅੱਜ ਅਨਮੋਲ ਗਗਨਮਾਨ ਐਡਵੋਕੇਟ ਸ਼ਾਹਬਾਜ਼ ਸੋਹੀ ਨਾਲ ਵਿਆਹ ਕਰਵਾਉਣ ਜਾ ਰਹੇ ਹਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਭੈਣ ਮਨਪ੍ਰੀਤ ਕੌਰ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬ 'ਚ ਲੋਕ ਸਭਾ ਚੋਣਾਂ 'ਚ ਮਿਸ਼ਨ ਤੇਰਾਂ ਜ਼ੀਰੋ ਦੀ ਅਸਫਲਤਾ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਦੀ ਭਰੋਸੇਯੋਗਤਾ ਦਾਅ 'ਤੇ ਲੱਗੀ ਹੋਈ ਹੈ। ਸਿਰਫ ਤਿੰਨ ਲੋਕ ਸਭਾ ਸੀਟਾਂ ਜਿੱਤਣ ਤੋਂ ਬਾਅਦ ਹੁਣ ਸਿਰਫ ਇੱਕ ਵਿਧਾਨ ਸਭਾ ਸੀਟ ਆਪ ਸਰਕਾਰ ਦਾ ਅਕਸ ਸੁਧਾਰ ਸਕਦੀ ਹੈ। ਇਹ ਸੀਟ ਜਲੰਧਰ ਪੱਛਮੀ ਵਿਧਾਨ ਸਭਾ ਨਾਲ ਸੰਬੰਧਿਤ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੀ ਜ਼ਿਮਨੀ ਚੋਣ ਲਈ ਤਿਆਰੀਆਂ ਤੇਜ਼ ਕਰ ਦਿੱਤੀਆਂ ਹਨ। ਸੂਤਰਾਂ ਮੁਤਾਬਿਕ ਸੀਐਮ ਭਗਵੰਤ ਮਾਨ ਹੁਣ ਚੋਣਾਂ ਖਤਮ ਹੋਣ ਤੱਕ ਜਲੰਧਰ ਛਾਉਣੀ ਦੇ ਦੀਪਨਗਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿਣਗੇ। ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਭੈਣ ਮਨਪ੍ਰੀਤ ਕੌਰ ਵੀ ਉਹਨਾਂ ਦੇ ਨਾਲ ਰਹਿਣਗੇ। ਸੀਐਮ ਭਗਵੰਤ ਮਾਨ ਜਲਦੀ ਹੀ ਦੀਪਨਗਰ ਸ਼ਿਫਟ ਹੋ ਜਾਣਗੇ। ਸੂਤਰਾਂ ਮੁਤਾਬਿਕ ਇਹ ਫੈਸਲਾ ਕੱਲ੍ਹ ਚੰਡੀਗੜ੍ਹ ਵਿੱਚ ਹੋਈ ਮੀਟਿੰਗ ਤੋਂ ਬਾਅਦ ਲਿਆ ਗਿਆ ਹੈ। ਦੱਸ ਦਈਏ ਕਿ ਮਹਿਜ਼ ਜ਼ਿਮਨੀ ਚੋਣਾਂ ਤੱਕ ਨਹੀਂ, ਸਗੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੱਕ ਇਹ ਉਹਨਾਂ ਦਾ ਨਵਾਂ ਟਿਕਾਣਾ ਹੋਵੇਗਾ। ਪ੍ਰਾਪਤ ਜਾਣਕਾਰੀ ਅਨੁਸਾਰ ਸੀਐਮ ਭਗਵੰਤ ਮਾਨ ਹਫ਼ਤੇ ਵਿੱਚ ਤਿੰਨ ਦਿਨ ਇਸ ਇਲਾਕੇ ਵਿੱਚ ਹਾਜ਼ਰ ਰਹਿਣਗੇ। ਅਜਿਹਾ ਇਸ ਲਈ ਕੀਤਾ ਜਾ ਰਿਹਾ ਹੈ ਤਾਂ ਕਿ ਇਸ ਨਾਲ ਉਹ ਦੁਆਬਾ ਅਤੇ ਮਾਝਾ ਖੇਤਰ ਦੇ ਆਗੂਆਂ ਅਤੇ ਲੋਕਾਂ ਨਾਲ ਨੇੜਤਾ ਬਣਾ ਕੇ ਰੱਖਣ। ਜ਼ਿਕਰ ਕਰ ਦਈਏ ਕਿ ਜਲੰਧਰ ਪੱਛਮੀ ਹਲਕੇ ਵਿੱਚ ਹੋਣ ਵਾਲੀ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੀਆਂ ਤਿਆਰੀਆਂ ਜ਼ੋਰਾਂ 'ਤੇ ਹਨ, ਕਿਉਂਕਿ ਸੂਬੇ ਵਿੱਚ ਆਪ ਦੀ ਸਰਕਾਰ ਅਤੇ ਅਸਤੀਫਾ ਦੇਣ ਵਾਲੇ ਵਿਧਾਇਕ ਸ਼ੀਤਲ ਅੰਗੁਰਾਲ ਵੀ ਆਪ ਨਾਲ ਸੰਬੰਧਿਤ ਸੀ ਤੇ ਉਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਵਿੱਚ ਸ਼ਾਮਿਲ ਹੋ ਗਏ ਸਨ, ਜਿਸ ਤੋਂ ਬਾਅਦ ਉਕਤ ਸੀਟ 'ਤੇ ਉਪ ਚੋਣ ਕਰਵਾਈ ਜਾਵੇਗੀ। ਸਾਰੀਆਂ ਪਾਰਟੀਆਂ ਦੇ ਆਗੂ ਚੌਦਾਂ ਜੂਨ ਯਾਨੀ ਅੱਜ ਤੋਂ ਇੱਕੀ ਜੂਨ ਤੱਕ ਨਾਮਜ਼ਦਗੀਆਂ ਦਾਖਲ ਕਰਨਗੇ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਮੁੱਖ ਮੰਤਰੀ bhagwant mann ਨੇ ਜਲੰਧਰ 'ਚ ਮੁੱਖ ਮੰਤਰੀ ਹੈਲਪ ਡੈਸਕ ਸਥਾਪਿਤ ਕਰਨ ਦਾ ਭਰੋਸਾ ਦਿੱਤਾ ਹੈ। ਇਸ ਹੈਲਪ ਡੈਸਕ ਰਾਹੀਂ ਜਨਤਾ ਕੋਲ ਮਿਲਣ ਵਾਲੀਆਂ ਸ਼ਿਕਾਇਤਾਂ ਦਾ ਨਿਪਟਾਰਾ ਅਧਿਕਾਰੀਆਂ ਵੱਲੋਂ ਨਾਲੋਂ ਨਾਲ ਕੀਤਾ ਜਾਵੇਗਾ। ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ bhagwant mann ਨੇ ਉਹਨਾਂ ਨੂੰ ਕਿਹਾ ਕਿ ਜਲੰਧਰ 'ਚ ਬਣਨ ਵਾਲੇ ਹੈਲਪ ਡੈਸਕ 'ਤੇ ਉਹ ਖੁਦ ਨਜ਼ਰ ਰੱਖਣਗੇ। ਜਨਤਾ ਦੇ ਕੰਮਾਂ ਦਾ ਨਿਪਟਾਰਾ ਕਰਨ 'ਚ ਕਿਸੇ ਤਰ੍ਹਾਂ ਦੀ ਕਿਸੇ ਵੀ ਅਧਿਕਾਰੀ ਨੂੰ ਕੁਤਾਹੀ ਨਹੀਂ ਵਰਤਣ ਦੇਣਗੇ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਮੰਤਰੀ ਬਣਨ ਤੋਂ ਬਾਅਦ ਆਪਣਾ ਮਨ ਵੀ ਬਦਲ ਲਿਆ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਐਨ ਐਸ ਏ ਤਹਿਤ ਬੰਦ ਖਡੂਰ ਸਾਹਿਬ ਤੋਂ ਨਵ ਨਿਯੁਕਤ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕਰਨਗੇ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਉਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਦਾ ਬਿਆਨ ਸੁਣਿਆ ਸੀ ਅਤੇ ਉਸ ਮਗਰੋਂ ਉਹਨਾਂ ਨੇ ਕਿਹਾ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ ਜਲਦ ਮਿਲਣਗੇ ਅਤੇ ਉਹ ਜਾਣਨਗੇ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਭਵਿੱਖ ਵਿੱਚ ਅੱਗੇ ਦੀ ਰਣਨੀਤੀ ਕੀ ਹੈ। ਉਹ ਸਮਝਣਗੇ ਤੇ ਜੋ ਐਨ ਐਸ ਏ ਤਹਿਤ ਧਾਰਾਵਾਂ ਲੱਗੀਆਂ ਹਨ, ਉਹਨਾਂ ਤੋਂ ਕੀ ਗਲਤੀ ਹੋਈ ਹੈ ਤੇ ਕੀ ਸੁਧਾਰ ਹੋ ਸਕਦਾ ਹੈ। ਸਭ ਗੱਲਬਾਤ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨਾਲ ਕੀਤੀ ਜਾਵੇਗੀ ਤੇ ਮੈਂ ਇਹ ਵੀ ਜਾਣਨਾ ਚਾਹਾਂਗਾ ਕਿ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੀ ਉਹਨਾਂ ਨਾਲ ਕੀ ਗੱਲ ਹੁੰਦੀ ਹੈ, ਇਸ ਬਾਰੇ ਚਰਚਾ ਕਰਾਂਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਨੇ ਇੱਕ ਬਿਆਨ ਵਿੱਚ ਕਿਹਾ ਸੀ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੋਈ ਪਲਾਨ ਹੈ ਤਾਂ ਮੈਂ ਉਸ ਫੈਸਲੇ ਦਾ ਵਿਰੋਧ ਨਹੀਂ ਕਰਾਂਗਾ। ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਹੁਣ ਤੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਕਰਦੇ ਰਹੇ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕ ਸਭਾ ਚੋਣਾਂ ਖਤਮ ਹੋਣ ਤੋਂ ਬਾਅਦ ਘਰੇਲੂ ਅਤੇ ਉਦਯੋਗਿਕ ਖਪਤਕਾਰਾਂ ਲਈ ਬਿਜਲੀ ਦਰਾਂ ਵਿੱਚ ਵਾਧਾ ਕਰਕੇ ਪੰਜਾਬੀਆਂ ਨਾਲ ਭੱਦਾ ਮਜ਼ਾਕ ਕੀਤਾ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਇਹ ਵਾਧਾ ਤੁਰੰਤ ਵਾਪਿਸ ਲਿਆ ਜਾਵੇ। ਇੱਥੇ ਜਾਰੀ ਕੀਤੇ ਬਿਆਨ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਪਾਰਟੀ ਜੋ ਲਗਾਤਾਰ ਇਹ ਦਾਅਵਾ ਕਰਦੀ ਆ ਰਹੀ ਸੀ ਕਿ ਉਹ ਘਰੇਲੂ ਅਤੇ ਉਦਯੋਗਿਕ ਦੋਵੇਂ ਖਪਤਕਾਰਾਂ ਲਈ ਬਿਜਲੀ ਦਰਾਂ ਵਿੱਚ ਕਟੌਤੀ ਕਰੇਗੀ, ਨੇ ਉਸ 'ਤੇ ਵਿਸ਼ਵਾਸ ਕਰਨ ਲਈ ਪੰਜਾਬੀਆਂ ਨੂੰ ਸਜ਼ਾ ਦਿੱਤੀ ਹੈ ਤੇ ਦੋਵਾਂ ਵਰਗਾਂ ਲਈ ਬਿਜਲੀ ਦਰਾਂ ਵਿੱਚ ਚੋਖਾ ਵਾਧਾ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ bhagwant mann ਪੰਜਾਬੀਆਂ ਨੂੰ ਦੱਸਣ ਕਿ ਉਹਨਾਂ ਨੇ ਬਦਲਾਅ ਦੇ ਨਾਂ 'ਤੇ ਇਹ ਧੋਖਾ ਕਿਉਂ ਕੀਤਾ, ਆਮ ਆਦਮੀ ਪਾਰਟੀ ਦੀ ਜੇਬ ਵਿੱਚ ਸੰਨ ਕਿਉਂ ਲਾਈ ਜਦੋਂ ਗਰਮੀ ਕਾਰਨ ਬਿਜਲੀ ਖਪਤ ਸਿਖਰਾਂ 'ਤੇ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਉਦਯੋਗਿਕ ਖਪਤਕਾਰਾਂ ਲਈ ਬਿਜਲੀ ਦਰਾਂ ਵਿੱਚ ਪੰਦਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ, ਜਦੋਂ ਪਿਛਲੇ ਸਾਲ ਤੀਹ ਤੋਂ ਚਾਲੀ ਪੈਸੇ ਦਾ ਵਾਧਾ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਇਸ ਨਾਲ ਪੰਜਾਬ ਵਿੱਚ ਉਦਯੋਗਾਂ ਲਈ ਕੰਮ ਕਰਨਾ ਔਖਾ ਹੋ ਜਾਵੇਗਾ। ਸੁਖਬੀਰ ਬਾਦਲ ਨੇ ਆਪ ਸਰਕਾਰ ਨੂੰ ਆਖਿਆ ਕਿ ਉਹ ਸੂਬੇ ਦੀ ਬਿਜਲੀ ਕੰਪਨੀ ਦੇ ਕੁਪ੍ਰਬੰਧਨ ਦੀ ਸਜ਼ਾ ਬਿਜਲੀ ਖਪਤਕਾਰਾਂ ਨੂੰ ਨਾ ਦੇਣ। ਉਹਨਾਂ ਨੇ ਕਿਹਾ ਕਿ ਭਾਵੇਂ ਟਰਾਂਸਮਿਸ਼ਨ ਤੇ ਡਿਸਟਰੀਬਿਊਸ਼ਨ ਵਿੱਚ ਕੋਈ ਨਿਵੇਸ਼ ਨਹੀਂ ਕੀਤਾ ਗਿਆ, ਜਿਸ ਕਾਰਨ ਵਾਰ-ਵਾਰ ਬਿਜਲੀ ਸਪਲਾਈ ਵਿੱਚ ਵਿਘਨ ਪੈ ਰਿਹਾ ਤੇ ਆਮ ਲੋਕ ਮੁਸ਼ਕਿਲਾਂ ਝੱਲ ਰਹੇ ਹਨ, ਜਦੋਂ ਕਿ ਬਿਜਲੀ ਕੰਪਨੀ ਨੇ ਆਪ ਰੈਗੂਲੇਟਰੀ ਅਥਾਰਟੀ ਕੋਲ ਮੰਨਿਆ ਹੈ ਕਿ ਉਸ ਨੂੰ ਪੰਜ ਹਜ਼ਾਰ ਚਾਰ ਸੌ ਉੱਨੀ ਕਰੋੜ ਰੁਪਏ ਦਾ ਘਾਟਾ ਪੈ ਰਿਹਾ ਹੈ। ਸਿਕੰਦਰ ਸਿੰਘ ਮਲੂਕਾ ਸਾਬਕਾ ਮੰਤਰੀ ਅਤੇ ਕਦੇ ਬਾਦਲਾਂ ਦੇ ਕਰੀਬੀ ਰਹੇ, ਹਾਲ ਹੀ ਵਿੱਚ ਆਪਣੀ ਨੂੰਹ ਪਰਮਪਾਲ ਕੌਰ ਵੱਲੋਂ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ 'ਤੇ ਲੋਕ ਸਭਾ ਚੋਣ ਲੜਨ ਲਈ ਆਈ ਏ ਐਸ ਅਧਿਕਾਰੀ ਵਜੋਂ ਅਸਤੀਫਾ ਦੇਣ ਤੋਂ ਬਾਅਦ ਵੱਖ ਹੋ ਗਏ। ਸ਼੍ਰੋਮਣੀ ਅਕਾਲੀ ਦਲ ਨੇ ਸਿਕੰਦਰ ਸਿੰਘ ਮਲੂਕਾ ਖਿਲਾਫ ਕਾਰਵਾਈ ਕਰਦਿਆਂ ਉਹਨਾਂ ਨੂੰ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੇ ਪ੍ਰਧਾਨ ਦੇ ਅਹੁਦੇ ਤੋਂ ਹਟਾ ਦਿੱਤਾ ਹੈ। ਉਹਨਾਂ ਦੀ ਥਾਂ ਪਾਰਟੀ ਦੇ ਜਨਰਲ ਸਕੱਤਰ ਬਲਵਿੰਦਰ ਸਿੰਘ ਭੂੰਦੜ ਨੂੰ ਨਿਯੁਕਤ ਕੀਤਾ ਗਿਆ ਹੈ। ਪਾਰਟੀ ਨੇ ਕਮੇਟੀ ਵਿੱਚ ਦੋ ਮੈਂਬਰ ਗੁਲਜ਼ਾਰ ਸਿੰਘ ਰਣੀਕੇ ਅਤੇ ਮਹੇਸ਼ ਇੰਦਰ ਸਿੰਘ ਗਰੇਵਾਲ ਵੀ ਨਿਯੁਕਤ ਕੀਤੇ ਹਨ। ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਸੋਸ਼ਲ ਸਾਈਟ 'ਤੇ ਇੱਕ ਸੰਦੇਸ਼ ਵਿੱਚ ਇਹ ਫੈਸਲਾ ਜਨਤਕ ਕੀਤਾ ਹੈ। ਸਾਬਕਾ ਮੰਤਰੀ ਅਤੇ ਕਦੇ ਬਾਦਲਾਂ ਦੇ ਕਰੀਬੀ ਮੰਨੇ ਜਾਂਦੇ ਮਲੂਕਾ ਆਪਣੀ ਨੂੰਹ ਪਰਮਪਾਲ ਕੌਰ ਵੱਲੋਂ ਬਠਿੰਡਾ ਤੋਂ ਭਾਰਤੀ ਜਨਤਾ ਪਾਰਟੀ ਦੀ ਟਿਕਟ 'ਤੇ ਲੋਕ ਸਭਾ ਚੋਣ ਲੜਨ ਲਈ ਆਈ ਏ ਐਸ ਅਧਿਕਾਰੀ ਵਜੋਂ ਅਸਤੀਫਾ ਦੇਣ ਤੋਂ ਬਾਅਦ ਹਾਲ ਹੀ ਵਿੱਚ ਪਾਰਟੀ ਤੋਂ ਵੱਖ ਹੋ ਗਏ ਸਨ। ਪਰਮਪਾਲ ਕੌਰ ਨੇ ਇੱਕ ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਹਰਸਿਮਰਤ ਕੌਰ ਬਾਦਲ, ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਖੁੱਡੀਆਂ ਅਤੇ ਕਾਂਗਰਸ ਦੇ ਜੀਤ ਮਹਿੰਦਰ ਸਿੰਘ ਸਿੱਧੂ ਵਿਰੁੱਧ ਵਿਧਾਨ ਸਭਾ ਹਲਕਾ ਬਠਿੰਡਾ ਤੋਂ ਚੋਣ ਲੜੀ, ਜਿਸ ਵਿੱਚ ਹਰਸਿਮਰਤ ਕੌਰ ਚੋਣ ਜਿੱਤ ਗਏ ਸਨ। ਇਸ ਤੋਂ ਪਹਿਲਾਂ ਅਪ੍ਰੈਲ ਵਿੱਚ ਮਲੂਕਾ ਦੇ ਪੁੱਤਰ ਅਤੇ ਨੂੰਹ ਦੇ ਭਾਜਪਾ ਵਿੱਚ ਸ਼ਾਮਿਲ ਹੋਣ ਤੋਂ ਇੱਕ ਦਿਨ ਬਾਅਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮਲੂਕਾ ਨੂੰ ਬਠਿੰਡਾ ਦੇ ਮੌੜ ਹਲਕੇ ਦੇ ਹਲਕਾ ਇੰਚਾਰਜ ਦੇ ਅਹੁਦੇ ਤੋਂ ਹਟਾ ਦਿੱਤਾ ਸੀ। ਉਹਨਾਂ ਦੀ ਥਾਂ ਉੱਘੇ ਆਗੂ ਜਨਮੇਜਾ ਸਿੰਘ ਸੇਖੋਂ ਨੂੰ ਅਹੁਦਾ ਸੌਂਪਿਆ ਗਿਆ ਸੀ। ਮਲੂਕਾ ਨੇ ਉਦੋਂ ਕਿਹਾ ਸੀ ਕਿ ਉਹਨਾਂ ਨੇ ਆਪਣੇ ਬੇਟੇ ਗੁਰਪ੍ਰੀਤ ਸਿੰਘ ਮਲੂਕਾ ਅਤੇ ਨੂੰਹ ਨੂੰ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਨਹੀਂ ਮੰਨੇ। ਦਿਲਚਸਪ ਗੱਲ ਇਹ ਹੈ ਕਿ ਜਿਸ ਮੌੜ ਹਲਕੇ ਤੋਂ ਮਲੂਕਾ ਹਲਕਾ ਇੰਚਾਰਜ ਸਨ, ਅਕਾਲੀ ਦਲ ਨੂੰ ਚੌਂਤੀ ਹਜ਼ਾਰ ਨੌ ਸੌ ਉਣਾਹਠ ਵੋਟਾਂ ਮਿਲੀਆਂ, ਜਦਕਿ ਆਪ ਨੂੰ ਪੈਂਤੀ ਹਜ਼ਾਰ ਦੋ ਸੌ ਗਿਆਰਾਂ ਵੋਟਾਂ ਮਿਲੀਆਂ, ਕਾਂਗਰਸ ਨੂੰ ਸਤਾਰਾਂ ਹਜ਼ਾਰ ਸੱਤ ਸੌ ਇਕਵੰਜਾ ਵੋਟਾਂ ਮਿਲੀਆਂ ਸਨ ਅਤੇ ਭਾਜਪਾ ਅੱਠ ਹਜ਼ਾਰ ਦੋ ਸੌ ਅਠੱਤਰ ਵੋਟਾਂ ਨਾਲ ਚੌਥੇ ਸਥਾਨ 'ਤੇ ਰਹੀ ਸੀ। ਨਵੀਂ ਅਨੁਸ਼ਾਸਨੀ ਕਮੇਟੀ ਦੇ ਗਠਨ ਨਾਲ ਪਾਰਟੀ ਲਈ ਪ੍ਰਚਾਰ ਨਾ ਕਰਨ 'ਤੇ ਮਲੂਕਾ ਵਿਰੁੱਧ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ। ਹਾਲਾਂਕਿ ਅੱਜ ਪੰਜਾਬ, ਹਰਿਆਣਾ, ਦਿੱਲੀ ਦੇ ਲੋਕਾਂ ਨੂੰ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ। ਮੌਸਮ ਵਿਭਾਗ ਨੇ ਹਲਕੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਅਗਲੇ ਕੁਝ ਦਿਨਾਂ ਤੱਕ ਪੂਰਬੀ ਅਤੇ ਉੱਤਰੀ ਪੱਛਮੀ ਭਾਰਤ ਵਿੱਚ ਲੂ ਦੀ ਲਹਿਰ ਚੱਲਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਸਿੱਕਮ ਅਤੇ ਪੱਛਮੀ ਬੰਗਾਲ ਵਿੱਚ ਵੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਮਹਾਰਾਸ਼ਟਰ, ਗੋਆ, ਤੇਲੰਗਾਨਾ, ਕੇਰਲ ਅਤੇ ਕਰਨਾਟਕਾ ਵਿੱਚ ਵੀ ਇਸੇ ਤਰ੍ਹਾਂ ਦੇ ਮੌਸਮ ਰਹਿਣ ਦੀ ਸੰਭਾਵਨਾ ਹੈ। ਦਿੱਲੀ ਵਿੱਚ ਪਿਛਲੇ ਕੁਝ ਦਿਨਾਂ ਤੋਂ ਅੱਤ ਦੀ ਗਰਮੀ ਪੈ ਰਹੀ ਹੈ। ਇੱਥੇ ਤਾਪਮਾਨ ਪੰਤਾਲੀ ਡਿਗਰੀ ਤੱਕ ਪਹੁੰਚ ਗਿਆ ਹੈ ਅਤੇ ਅੱਤ ਦੀ ਗਰਮੀ ਕਾਰਨ ਲੋਕ ਪਰੇਸ਼ਾਨ ਹਨ। ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੌਰਾਨ ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਤਾਇਨਾਤ ਇੱਕ ਮਾਲ ਪਟਵਾਰੀ ਹਰਦੀਪ ਸਿੰਘ ਨੂੰ ਤਿੰਨ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਹੈ ਕਿ ਉਪਰੋਕਤ ਮਾਲ ਕਰਮਚਾਰੀ ਨੂੰ ਪਿੰਡ ਦਾਦੂਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਸਨੀਕ ਮਲਕੀਤ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ 'ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੋਸ਼ ਲਾਇਆ ਕਿ ਉਕਤ ਪਟਵਾਰੀ ਨੇ ਪਹਿਲਾਂ ਵੀ ਉਸ ਤੋਂ ਚਾਰ ਏਕੜ ਜ਼ਮੀਨ ਦਾ ਇੰਤਕਾਲ ਉਸ ਦੇ ਨਾਂ ਕਰਵਾਉਣ ਲਈ ਪੰਜ ਹਜ਼ਾਰ ਰੁਪਏ ਰਿਸ਼ਵਤ ਵਜੋਂ ਲੈ ਲਏ ਸਨ। ਉਸ ਤੋਂ ਬਾਅਦ ਇਹਨਾਂ ਚਾਰ ਏਕੜਾਂ ਵਿੱਚੋਂ ਸ਼ਿਕਾਇਤਕਰਤਾ ਨੇ ਦੋ ਏਕੜ ਜ਼ਮੀਨ ਆਪਣੀ ਪਤਨੀ ਦੇ ਨਾਂ 'ਤੇ ਤਬਦੀਲ ਕਰ ਦਿੱਤੀ ਸੀ ਅਤੇ ਇਸ ਦੇ ਦੋ ਏਕੜ ਦਾ ਇੰਤਕਾਲ ਦਰਜ ਕਰਵਾਉਣ ਲਈ ਉਕਤ ਪਟਵਾਰੀ ਨੇ ਫੇਰ ਪੰਜ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ, ਪਰ ਸੌਦਾ ਚਾਰ ਹਜ਼ਾਰ ਰੁਪਏ ਵਿੱਚ ਤੈਅ ਹੋਇਆ ਸੀ। ਉਸ ਨੇ ਦੱਸਿਆ ਕਿ ਮੁਲਜ਼ਮ ਪਟਵਾਰੀ ਨੇ ਐਡਵਾਂਸ ਵਜੋਂ ਇੱਕ ਹਜ਼ਾਰ ਰੁਪਏ ਲੈ ਲਏ ਸਨ। ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਉਪਰੰਤ ਵਿਜੀਲੈਂਸ ਦੀ ਟੀਮ ਨੇ ਜਾਲ ਵਿਛਾਇਆ, ਜਿਸ ਤਹਿਤ ਉਕਤ ਮੁਲਾਜ਼ ਜਿਸ ਤਹਿਤ ਉਕਤ ਮੁਲਜ਼ਮ ਪਟਵਾਰੀ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਪਾਸੋਂ ਤਿੰਨ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਅਤੇ ਇਸ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਹੈ।
ਪੀਣ ਦੀ।
ਰਿੰਕੂ ਕੱਲ ਲਾਈਵ ਹੋਏ ਸੀਗੇ, ਕਹਿੰਦੇ ਵੀ ਮੇਰੇ ਕੰਮ ਕਰ ਦੋ, ਨਹੀਂ ਤੇ ਫਿਰ ਮੈਂ ਪੁਰਾਣੇ ਰੂਪ ਚ ਆਊਂਗਾ।
ਕੌਣ?
ਸੁਸ਼ੀਲ ਰਿੰਕੂ।
ਉਹ ਕੌਣ ਹੈ?
ਐਮਪੀ ਐਮਪੀ ਤੁਹਾਡੇ ਜਲੰਧਰ ਤੋਂ ਸਾਬਕਾ ਐਮਪੀ, ਉਹ ਕਹਿੰਦੇ ਵੀ ਮੈਨੂੰ
ਕਿ- ਕਿਹਦੇ ਨਾਲ ਕੰਮ ਹੈ ਉਹਦੇ?
ਬੀਜੇਪੀ ਚਲ ਗਏ, ਬੀਜੇਪੀ ਹੁਣ ਹਾਰ ਗਏ ਆ।
ਮੇਰੇ ਕੰਮ ਮੇਰੇ ਕੰਮ ਨਹੀਂ ਹੁੰਦੇ, ਮੇਰੇ ਕੰਮ ਨਹੀਂ ਹੋ ਰਹੇ, ਮੇਰੇ ਕੰਮ ਕਰ ਦਿਓ, ਮੈਨੂੰ ਪੁਰਾਣੇ ਰੂਪ ਚ ਆਉਣਾ ਪਊ।
ਉਹਨਾਂ ਦਾ ਰੂਪ ਹੈਗਾ ਕੋਈ? ਇਹ ਦੋ ਬੰਦੇ ਜਿਹਦਾ ਰੂਪ ਹੀ ਕੋਈ ਨਹੀਂ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ, ਟਿਕਦੇ ਹੀ ਨਹੀਂ, ਕਦੀ ਐਂ ਨੂੰ ਭੱਜੇ ਫਿਰਦੇ, ਕਦੀ ਐਂ ਨੂੰ ਭੱਜੇ। ਪੋਲਿਟਿਕਸ ਇਦਾਂ ਹੁੰਦੀ ਹੈ ਯਾਰ। ਉਹਨਾਂ ਨੂੰ ਪਹਿਲਾਂ ਮਾਨਸਿਕ ਤੌਰ ਤੇ ਤੈਅ ਕਰਨਾ ਚਾਹੀਦਾ ਕਿ ਪੰਜਾਬ ਦੇ ਹਿੱਤਾਂ ਲਈ ਕਿਹੜੀ ਚੀਜ਼ ਠੀਕ ਹੈ। ਕੰਮ ਕਿਹੜੇ ਉਹਦੇ ਕੰਮ, ਕੀ ਕੰਮ ਹੈ ਜੀ, ਦੱਸੋ ਮੈਨੂੰ। ਕੰਮ ਤੇ ਸ਼ਹਿਰ ਦੇ ਲੋਕਾਂ ਦੇ ਕੰਮ ਹੈ। ਤੁਸੀਂ ਬੈਠ ਕੇ ਆਪ ਕੰਮ ਕਰਾਓ ਨਾ, ਐਵੇਂ ਪਾਰਟੀਆਂ ਨੂੰ ਕਦੀ ਇਹਨੂੰ ਥ੍ਰੈਟ ਕਰਨੇ ਪਏ, ਇਹਨੂੰ ਕਰਨੇ ਪਏ, ਏਦਾਂ ਪੋਲਿਟਿਕਸ ਨਹੀਂ ਚੱਲਦੀ। ਹਾਂ,
ਰਵਨੀਤ ਬਿੱਟੂ ਵੀ ਆ ਚੰਡੀਗੜ੍ਹ ਤੇ ਬੈਠੇ ਨੇ, ਦੱਸਣ ਦੇ ਵੀ ਸਾਡੀ ਹਾਰ ਹੋਈ।
ਰਵਨੀਤ ਬਿੱਟੂ ਜੀ, ਮੈਂ ਕਿਹਾ ਪਹਿਲਾਂ ਇਹ ਦੱਸਣਗੇ ਵੀ ਉਹਨਾਂ ਦੀ ਕਿਉਂ ਹੋਈ। ਮੈਂ ਕਿਹਾ ਚੰਗਾ, ਕਿਉਂਕਿ ਬੀਜੇਪੀ ਨੂੰ ਜਿਹੜਾ ਭਰਮ ਭੁਲੇਖਾ ਹੀ ਪਈ ਦੋ ਸੀਟਾਂ ਲੈ ਜਾਣੀਆਂ, ਚਾਰ ਲੈ ਜਾਣੀਆਂ, ਪੰਜ ਲੈ ਜਾਣੀਆਂ, ਉਹਨਾਂ ਦਾ ਭੁਲੇਖਾ ਜਿਹੜਾ ਉਹ ਦੂਰ ਹੋ ਗਿਆ। ਉਹ ਤੇ ਆਪਣਾ ਰਿਵਿਊ ਕਰਦੇ ਹੋਣਗੇ, ਠੀਕ ਹੈ, ਪਾਰਟੀ ਰਿਵਿਊ ਕਰਦੀ ਹੈ। ਸਾਡੀ ਪਾਰਟੀ ਦੇ ਵੀ ਚਾਰ ਦਿਨ ਲਗਾਤਾਰ ਸੀਐਮ ਸਾਹਿਬ ਨੇ ਮੀਟਿੰਗਾਂ ਕੀਤੀਆਂ। ਅਸੀਂ ਵੀ ਆਪਣਾ ਰਿਵਿਊ ਕੀਤਾ ਵੀ ਕਿੱਥੋਂ ਕਿੱਥੋਂ ਕੀ ਕੀ ਕਮਜ਼ੋਰੀ ਜਿਹੜੀ ਹੈਗੀ ਆ, ਉਹਨੂੰ ਖਤਮ ਕਰਾਂਗੇ। ਇਸ ਕਰਕੇ ਉਹ ਵੀ ਕਰਦੇ ਹੋਣੇ ਹੈਗੇ। ਬਿੱਟੂ ਸਾਹਿਬ ਵੀ ਉਹਦੇ ਹਰੇ ਨਾਮ ਮਿਲ ਗਿਆ ਉਹਨਾਂ ਨੂੰ, ਉਹ ਤਾਂ ਮਿਨਿਸਟਰ ਬਣ ਗਏ। ਹਾਂ।
ਕਹਿੰਦੇ ਬੀਜੇਪੀ ਸਤਾਈ ਦੀ ਤਿਆਰੀ ਕਰ ਰਹੀ ਹੈ।
ਹਾਂਜੀ, ਉਹ
ਕਹਿੰਦੇ ਸਤਾਈ ਦੀ ਤਿਆਰੀ ਕਰ ਰਹੀ ਹੈ।
ਗਰਾਊਂਡ ਤਿਆਰ ਕਰ।
ਸਤਾਈ ਦੀ ਕਰ ਲਏ, ਅਠਾਈ ਦੀ ਕਰ ਲਏ, ਪੰਜਾਬ 'ਚ ਸਰਕਾਰ ਨਹੀਂ ਬਣਦੀ ਉਹਨਾਂ ਦੀ। ਜਿੱਦਾਂ ਉਹਨਾਂ ਦੇ ਇਹ ਵਹਿਮ ਵੀ ਅਸੀਂ ਐਮਪੀ ਬੜੇ ਬਣਾ ਲੈਣੇ ਆ, ਉੱਦਾਂ ਹੀ ਇਹ ਕੰਮ ਹੋ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਘਰ ਦੀ ਜਿੱਤ ਗਈ, ਬੜੇ ਬੜੇ ਬੰਦੇ ਲਿਆਂਦੇ ਉਹਨਾਂ ਪੰਜਾਬ ਚੋਂ, ਰਾਣਾ ਕਦੀ ਜਿੱਤ ਗਿਆ, ਕਿਹੜੇ ਕਿਹੜੇ ਵੱਡੇ ਬੰਦੇ ਸੀਗੇ, ਮਤਲਬ ਉਹ ਲਿਆ- ਆਪਣੇ ਲੋਕ ਕਾਂਗਰਸ ਤੋਂ ਕੱਟ ਕੇ ਬੀਜੇਪੀ ਲਿਆਈ ਸੀ। ਨਹੀਂ, ਬਿੱਟੂ ਜੀ ਹਾਰ ਹੀ ਗਿਆ, ਚਲੋ ਵੱਖਰੀ ਗੱਲ, ਉਹਨੂੰ ਮਿਨਿਸਟਰ ਬਣਾ ਦਿੱਤਾ, ਪਰ ਬਿੱਟੂ ਦੀ ਹਾਰ ਹੋਈ। ਲੋਕ ਕਹਿੰਦੇ ਅਮਰੀਕਾ ਤੋਂ ਮੈਸੇਜ ਆ ਗਿਆ ਜੀ, ਪਤਾ ਨਹੀਂ ਕੀ ਹੋ ਜਾਣਾ।
ਕਿੱਥੇ ਗਏ ਜੀ ਸੰਧੂ ਸਾਹਿਬ? ਉੱਡ ਗਏ ਕਿ ਨਹੀਂ ਸਾਹਿਬ? ਬੜੇ ਵੱਡੇ ਪੰਜਾਬ ਦੇ ਲੋਕ ਜਿਹੜੇ ਆ ਉਹ ਬੀਜੇਪੀ ਨੂੰ ਬਿਲਕੁਲ ਲਾਈਕ ਨਹੀਂ ਕਰਦੇ, ਨਾ ਕਦੀ ਲਾਈਕ ਕਰਨਗੇ, ਨਾ ਬੀਜੇਪੀ ਦੇ ਪੰਜਾਬ 'ਚ ਪੈਰ ਲੱਗਣੇ, ਭਾਵੇਂ ਉਹ ਜੋ ਮਰਜ਼ੀ ਕਰਨ।
ਚਾਰ ਤੋਂ ਚਾਰ ਸੰਧੂ ਸਾਹਿਬ ਕਹਿੰਦੇ ਮੈਂ ਇੱਥੇ ਰਹੂੰਗਾ ਪਰ ਚਾਰ ਤੋਂ ਬਾਅਦ ਮਿਲੇ ਨਹੀਂ।
ਉਹ ਚਾਰ ਤੋਂ ਬਾਅਦ ਤਾਂ ਸਰ ਉਹਦਾ ਨਵੀਂ ਪੋਸਟਿੰਗ ਹੋਣ ਵਾਲੀ ਅੱਜ ਕੱਲ੍ਹ, ਤੁਹਾਨੂੰ ਪਤਾ ਲੱਗ ਜੂਗਾ। ਮੈਂ ਦੱਸਣਾ ਨਹੀਂ ਇਹ ਮੀਡੀਆ ਨੂੰ, ਪਰ ਸਾਨੂੰ ਪਤਾ। ਉਹ ਤਾਂ ਆਪਣੇ ਟਿਕਾਣੇ ਤੇ ਚੱਲ ਚੱਲੇ, ਉਹਨਾਂ ਦੀ ਨਵੀਂ ਪੋਸਟਿੰਗ ਅੱਜ ਕੱਲ੍ਹ 'ਚ ਹੀ। ਉਹ ਜਿਹੜੇ ਕੰਮ ਲਈ ਲਿਆਂਦਾ ਉਹ ਕੀਤਾ ਨਹੀਂ, ਮੰਤਰੀ ਦੇ ਬਿੱਟੂ ਨੂੰ ਬਣਾਤਾ, ਉਹ ਵਿਹਲੇ ਰਹਿ ਗਏ। ਉਹਨਾਂ ਨੇ ਇਹ ਕਹਿੰਦੇ ਮੈਨੂੰ ਬਣਾ ਲੈਣਾ ਉਹਨਾਂ ਨੇ, ਸਮਝੇ ਕਿ ਨਹੀਂ ਗੱਲ? ਪਰ ਉਹ ਹੈ ਨਹੀਂ, ਉਹਨਾਂ ਦੀ ਹੁਣ ਨਵੀਂ ਪੋਸਟਿੰਗ ਹੋਣ ਲੱਗੀ ਹੈ ਜਿਹਦੀ ਮੈਂ ਦੱਸਣੀ, ਕਿਉਂਕਿ ਮੈਨੂੰ ਵੈਸੇ ਮੈਨੂੰ ਪਤਾ ਵੀ ਕੀ ਹੋਣ ਲੱਗਾ, ਉਹ ਆਪੇ ਪਤਾ ਲੱਗ ਜਾਣਾ। ਅੰਮ੍ਰਿਤਸਰ ਦੇ ਲੋਕਾਂ ਨੂੰ ਜਦੋਂ ਪੋਸਟਿੰਗ ਹੋ ਗਈ, ਛੋੜ ਜਹਾਜ਼ ਉੱਡ ਗਿਆ, ਬਸ ਮੁੜ ਕੇ ਨਹੀਂ ਮਿਲਦੇ ਸੰਧੂ ਸਾਹਿਬ।
ਬਿੱਟੂ ਹੋਣੀ ਪਹਿਲਾਂ ਕਹਿੰਦੇ ਸੀ ਵੀ ਅਸੀਂ ਵਿਰੋਧ ਨਹੀਂ ਕਰਾਂਗੇ ਬੰਦੀ ਸਿੰਘ ਰਿਹਾ ਕਰ ਦਿੱਤੇ ਜਾਣ, ਪਰ ਹੁਣ ਕਹਿੰਦੇ ਕਿ ਜੇ ਸਰਕਾਰ ਨੂੰ, ਕੇਂਦਰ ਨੂੰ ਕੋਈ ਨਹੀਂ ਕੁਛ ਨਾ ਕਦੇ ਕਰਨ, ਮੈਂ ਵਿਰੋਧ ਨਹੀਂ ਕਰੂੰਗਾ। ਪਹਿਲਾਂ ਕਹਿੰਦਾ ਮੈਂ ਛਡਵਾਉਂਗਾ, ਪੰਜਾਬ ਦੇ ਮਸਲੇ ਹੱਲ ਕਰਾਉਂਗਾ। ਹੁਣ ਕਿਵੇਂ ਦੇਖਦੇ ਪਏ?
ਉਹ ਨਹੀਂ ਨਹੀਂ, ਦੇਖੋ ਇੱਥੇ ਜਿਹੜੇ ਬੰਦੀ ਸਿੰਘਾਂ ਦਾ ਇਸ਼ੂ ਹੈ, ਜਿਹੜਾ ਵੀ ਬੰਦਾ ਸਿਆਣਾ ਸਰ, ਕੋਈ ਵੀ ਬੰਦਾ ਜਿਹੜਾ, ਮੰਨ ਲਓ ਮੈਂ ਕੋਈ ਜੁਰਮ ਕੀਤਾ, ਮੈਂ ਜੇ ਆਪਣੇ ਜੁਰਮ ਦੀ ਸਜ਼ਾ ਭੁਗਤ ਲੈਣਾ ਤੇ ਮੈਨੂੰ ਕੱਲ੍ਹ ਹੀ ਬੰਦ ਰੱਖਿਆ ਜਾਂਦਾ ਜੀ। ਮੈਨੂੰ ਜੁਰਮ ਦੀ ਸਜ਼ਾ ਕੋਰਟ ਨੇ ਦਿੱਤੀ, ਚਾਹੇ ਮੈਨੂੰ ਪੰਦਰਾਂ ਸਾਲ ਦਿੱਤੀ, ਵੀਹ ਸਾਲ ਦਿੱਤੀ, ਦਸ ਸਾਲ ਦਿੱਤੀ, ਜੇ ਮੈਂ ਉਹਦੀ ਸਜ਼ਾ ਭੁਗਤ ਲੈਣਾ ਤੇ ਬੰਦੇ ਨੂੰ ਅੰਦਰ ਰੱਖਣਾ ਬਿਲਕੁਲ ਗੈਰ ਕਾਨੂੰਨੀ ਆ, ਨਹੀਂ ਰੱਖਣਾ ਚਾਹੀਦਾ। ਅਸੀਂ ਤੇ ਪਹਿਲੇ ਦਿਨ ਤੋਂ ਕਹੀ ਜਾਂਦੇ ਹਾਂ। ਉਹ ਬਿੱਟੂ ਹੋਣੀ ਵਿਰੋਧ ਕਰਦੇ ਸੀ, ਬਿੱਟੂ ਹੋਣਾ ਨੇ ਆਪਣਾ ਯੂਟਰਨ ਲੈ ਲਿਆ ਕਿ ਨਹੀਂ ਜੀ, ਮਤਲਬ ਠੀਕ ਹੈ, ਮੈਂ ਤਾਂ ਉਹਦੇ ਬਿਆਨ ਦਾ ਸਵਾਗਤ ਕਰਦਾ ਵੀ ਠੀਕ ਹੈ, ਜੇ ਉਹਨੇ ਮਤਲਬ ਇਹ ਗੱਲ ਕਹੀ ਆ ਤਾਂ ਉਹਨੂੰ ਰਿਹਾ ਕਰਾਉਣੇ ਚਾਹੀਦੇ ਆ। ਇਹਨਾਂ ਨਾਲ ਨਹੀਂ ਗਾ, ਸਰਕਾਰ ਹੈ, ਕੇਂਦਰ ਸਰਕਾਰ ਦੇ ਰਿਕਾਰਡ ਆਇਆ, ਉਹਨੂੰ ਕਹੋ ਵੀ ਕੇਂਦਰ ਸਰਕਾਰ ਨੂੰ ਕਹਿ ਕੇ ਰਿਹਾ ਕਰਾਵੇ। ਹੋਮ ਮਿਨਿਸਟਰ ਨੇ ਕਿਹਾ ਬਿੱਟੂ ਮੇਰਾ ਯਾਰ ਆ, ਉਹਨਾਂ ਦੀ ਯਾਰੀ ਦਾ ਪਤਾ ਲੱਗੂਗਾ। ਜੇ ਯਾਰ ਆ ਉਹਦਾ ਅਮਿਤ ਸ਼ਾਹ ਨੇ ਬਣਾਇਆ, ਅਮਿਤ ਸ਼ਾਹ ਨੇ ਵੀ ਕਿਹਾ ਸਟੇਜ ਤੋਂ ਕਿ ਬਿੱਟੂ ਮੇਰਾ ਦੋਸਤ ਹੈ।
ਹੁਣ ਮਾਨ ਸਾਹਿਬ ਦਾ ਸੰਦੇਸ਼ ਆਇਆ ਕਿ ਜਲੰਧਰ ਵੈਸਟ ਜਿੱਥੇ ਬਾਈ ਇਲੈਕਸ਼ਨ ਹੋਣ ਵਾਲੀ, ਉੱਥੇ ਮੈਂ ਮੰਜਾ ਚੁੱਕ ਕੇ ਲੈ ਗਿਆ ਕਿ ਮੈਂ ਹੁਣ ਇੱਥੇ ਹੀ ਰਹਿਣਾ। ਮੈਂ ਜਲੰਧਰ ਦੇ ਲੋਕਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਦਸ ਜੁਲਾਈ ਵਾਲੇ ਦਿਨ ਇਹਨੂੰ ਮੰਜੇ ਸਮੇਤ ਹੀ ਆਪਾਂ ਇਹਨੂੰ ਆਨੇ ਵਾਲੀ ਥਾਂ ਤੇ, ਕਿ ਜਿਸ ਮੰਜੇ ਤੇ ਗਿਆ ਨਾ ਜਲੰਧਰ, ਇਹਨੂੰ ਮੰਜੇ ਸਮੇਤ ਹੀ ਆਪਾਂ ਆਨੇ ਵਾਲੀ ਥਾਂ ਤੇ ਪਹੁੰਚਾਉਣਾ। ਤਗੜੇ ਹੋਵੋ, ਕਬਰ ਕੱਸੇ ਕਰੋ। ਜੇ ਕਿਸੇ ਦੀ ਕੋਈ ਰਿਸ਼ਤੇਦਾਰੀ ਜਲੰਧਰ ਵੈਸਟ ਹਲਕੇ ਦੇ ਵਿੱਚ ਹੈ, ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ, ਉੱਥੇ ਅਸੀਂ ਕੰਟਰੀਬਿਊਟ ਕਰੀਏ। ਬਹੁਤ ਸਾਰੇ ਸਾਡੇ ਲੋਕ ਜਿਹੜੇ ਨੇ ਉੱਥੇ ਬੈਠੇ ਨੇ। ਆਪ ਜਿੱਥੇ ਤੇਰਾਂ ਦੀ ਗੱਲ ਕਰਦਾ ਸੀ, ਇਹ ਤਿੰਨ ਤੇ ਆ ਗਿਆ। ਬਿਆਲੀ ਪਰਸੈਂਟ ਇਹਨਾਂ ਨੂੰ ਅਸੈਂਬਲੀ 'ਚ ਵੋਟਾਂ ਪਈਆਂ ਸੀ, ਹੁਣ ਛੱਬੀ ਤੇ ਆ ਗਿਆ, ਸਾਡੇ ਨਾਲੋਂ ਇੱਕ ਪਰਸੈਂਟ ਘੱਟ। ਆਂਦੇ ਟਾਈਮ ਦੇ ਵਿੱਚ ਅਸੀਂ ਬਿਆਲੀਆਂ ਤੇ ਜਾਣਾ ਤੇ ਇਹਨਾਂ ਨੇ ਪਿਛਲੀ ਪਾਰਲੀਮੈਂਟ ਉੱਨੀ ਦੇ ਵਿੱਚ ਸੱਤ ਪਰਸੈਂਟ ਵੋਟ ਆਪ ਨੂੰ ਪਈ ਸੀ। ਇਹ ਸੱਤਾਂ ਨੂੰ ਜਾਣਦੇ ਨੇ, ਅਸੀਂ ਬਿਆਲੀ ਨੂੰ ਜਾਣਾ। ਆਹ ਵੀ ਜਿਹੜੀ ਗੱਲ ਕਹੀ ਹੈ, ਇਹ ਕਾਗਜ਼ ਤੇ ਲਿਖ ਲਿਓ। ਜਿੰਨੀਆਂ ਗੱਲਾਂ ਵੀ ਤੁਹਾਡੇ ਦਾਸ ਨੇ ਕਹੀਆਂ, ਅੱਜ ਤੱਕ ਸੱਚ ਨਹੀਂ ਨਿਕਲੀ। ਇਹ ਵੀ ਗੱਲ ਲਿਖ ਲਿਓ। ਅਗਲੀ ਅਸੈਂਬਲੀ ਵਿੱਚ ਆਪ ਜਾਏਗੀ ਸੱਤ ਤੇ, ਆਪਾਂ ਜਾਵਾਂਗੇ ਤੇ ਬਾਕੀ ਆ ਜਿਹੜੀ ਭਾਜਪਾ ਤੇ ਅਕਾਲੀ ਦਲ ਤੇ। ਦੇਖੋ, ਨਰਿੰਦਰ ਮੋਦੀ ਜਿਹੜਾ ਇਹ ਸਾਫ਼ ਤੌਰ ਜ਼ਾਹਰ ਹੋ ਚੁੱਕਿਆ ਹੈ, ਐਂਟੀ ਪੰਜਾਬ ਨੇ, ਐਂਟੀ ਦਲਿਤ ਨੇ, ਐਂਟੀ ਪਛੜੀਆਂ ਸ਼੍ਰੇਣੀਆਂ ਨੇ ਤੇ ਐਂਟੀ ਘੱਟ ਗਿਣਤੀ ਨੇ। ਸਾਡੀ ਜਿਹੜੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਦੀ, ਤੁਸੀਂ ਵੇਖੋ ਕਿੰਨੀ ਬਦਕਿਸਮਤੀ ਵੱਡੀ, ਸਾਡੇ ਪੰਜਾਬ ਦੇ ਜਵਾਨ ਜਿਹੜੇ ਨੇ ਹੁਣ ਮਿਲਟਰੀ 'ਚ ਨਹੀਂ ਜਾ ਸਕਦੇ, ਹੁਣ ਰੂਸ ਦੀ ਮਿਲਟਰੀ ਵਿੱਚ ਭਰਤੀ ਹੋਏ। ਜਿਸ ਦੇਸ਼ ਦੇ ਨਾਲ ਸਾਡਾ ਸੰਬੰਧ ਹੀ ਕੋਈ ਨਹੀਂ। ਤਕਰੀਬਨ ਇੱਕ ਹਜ਼ਾਰ ਪੰਜਾਬੀ ਜਿਹੜਾ ਸਾਡਾ ਮਿਲਟਰੀ, ਰੂਸ ਦੀ ਮਿਲਟਰੀ 'ਚ ਭਰਤੀ ਹੋਇਆ ਤੇ ਕਈ ਉਹਨਾਂ ਦੇ ਵਿੱਚੋਂ ਹੁਣੇ ਸ਼ਹੀਦ ਹੋ ਕੇ ਪਿਛਲੇ ਦਿਨਾਂ ਚ ਆਏ। ਜਿਹੜੇ ਲੋਕਾਂ ਨੇ ਆਪਣੇ ਦੇਸ਼ ਵਾਸਤੇ ਲੜਨਾ ਸੀ, ਉਸ ਦੇਸ਼ ਦੇ ਵਿੱਚ ਭਰਤੀ ਦੀ ਜਗ੍ਹਾ ਕੋਈ ਨਹੀਂ। ਕਿਸਾਨਾਂ ਦੀ ਮੰਗ ਕੋਈ ਨਹੀਂ ਅਜੇ ਤੱਕ ਮੰਗੀ। ਤੁਸੀਂ ਵੇਖੋ, ਸੱਤਰ ਫੀਸਦੀ ਹਿੰਦੁਸਤਾਨ ਕਿਸਾਨੀ ਤੇ ਨਿਰਭਰ ਹੈ, ਪਰ ਨਰਿੰਦਰ ਮੋਦੀ ਨੇ ਦਸ ਮਿੰਟ ਦਾ ਵਕਤ, ਦਸ ਮਿੰਟ ਦਾ ਵਕਤ ਕਦੀ ਕਿਸਾਨੀ ਦੀ ਗੱਲ ਸੁਣ ਤੱਕ ਨਹੀਂ। ਆ ਜਿਹੜੇ ਨਵੇਂ ਇਹਨਾਂ ਦੇ ਲੀਡਰ ਬਣੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਿਛਲੇ ਦਸਾਂ ਸਾਲਾਂ ਚ ਤੁਸੀਂ ਪੰਜ ਮਿੰਟ ਦਾ ਵਕਤ ਨਰਿੰਦਰ ਮੋਦੀ ਕੋ ਹਵਾਈ ਜਹਾਜ਼ ਤੇ ਆਪਣੇ ਵਕਤ ਹੀ ਉੱਡ ਕੇ ਦਿੱਲੀ ਤੋਂ ਟੀਕਰੀ ਬਾਰਡਰ ਤੇ ਆਉਣਾ ਸੀ, ਵੱਧ ਤੋਂ ਵੱਧ ਦਸ ਮਿੰਟ ਦਾ ਸਮਾਂ ਨਹੀਂ ਆਇਆ, ਕਿਉਂਕਿ ਇਹਨਾਂ ਦੀ ਇਹਨਾਂ ਦੀ ਸੋਚ ਹੀ ਜਿਹੜੀ ਇਹ ਕਿਸਾਨੀ ਨੂੰ ਕਮਜ਼ੋਰ ਕਰਨ ਦੀ, ਕਿਸਾਨਾਂ ਨੂੰ ਤਾਂ ਦੇਣਾ ਤਾਂ ਹੁਣ ਦਿੱਤਾ ਜਾ ਸਕਦਾ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ।
ਜਿਵੇਂ ਦੇਖੋ, ਇਸ ਵੇਲੇ ਜਾਖੜ ਸਾਹਿਬ ਬੈਠੇ ਨੇ, ਸਾਡੀ ਪ੍ਰਾਇਓਰਟੀ ਸਭ ਦੀ, ਪਰਿਵਾਰ ਦੀ ਵੀ, ਜਿਵੇਂ ਕਿਹਾ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇਓਰਟੀ ਸਾਡੀ ਉਹ ਆ, ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਏ ਇਹ ਲੋਕ ਸਭਾ ਦੇ ਵਿੱਚ ਆਈਆਂ। ਅਸੀਂ ਉਸ ਗੱਲ ਨੂੰ ਸਾਰੀਆਂ ਨੂੰ ਦੇਖਣਾ ਇਸ ਵੇਲੇ, ਕਿਉਂਕਿ ਸਰਕਾਰ ਤੀਜੀ ਵਾਰ ਬਣੀ ਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇਓਰਟੀ ਤੇ, ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਆਪਸ ਵਿੱਚ ਏਕਤਾ ਲਈ, ਹਿੰਦੂ ਸਿੱਖ ਸਭ ਇਕੱਠੇ ਰਹਿਣ, ਉਹ ਏਕਤਾ ਲਈ ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ, ਪਿੱਛੇ ਨਹੀਂ ਹਟਾਂਗੇ। ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ, ਇਹ ਮੈਂ ਦੋ ਹਜ਼ਾਰ ਨੌ ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉੱਠਦਾ ਰਿਹਾ। ਇਹ 'ਚ ਕੋਈ ਸ਼ੱਕ ਨਹੀਂ। ਹੁਣ ਵੀ ਜਿਹੜੇ ਪ੍ਰਾਇਓਰਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਏ ਉਹ ਰੇਲਵੇਜ਼ ਦੇ ਹੈਗਾ ਏ। ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ, ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁੱਖ ਮੰਤਰੀ ਜਿਹੜੇ ਪੰਜਾਬ ਨੇ ਉਹਨਾਂ ਨਾਲ ਗੱਲ ਕਰਾਂਗੇ, ਪਰ ਇਹਦੇ ਲਈ ਸੈਂਟਰ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇਓਰਟੀ ਤੇ ਆ, ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ। ਮੈਂ ਕੱਲ੍ਹ ਹੀ ਇਸ, ਇਸ, ਇਸ ਬਾਰੇ ਜਿਹੜੇ ਪ੍ਰਾਇਓਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ, ਪੰਜਾਬ ਦੇ ਵਿੱਚੋਂ ਇੱਕ ਇਹ ਪ੍ਰੋਜੈਕਟ ਹੈਗਾ।
ਬਿੱਟੂ ਜੀ, ਦੋ ਟੋਟੇ ਨੇ, ਇੱਕ ਰਾਜਪੁਰਾ ਚੰਡੀਗੜ੍ਹ ਵਾਲਾ, ਇੱਕ ਮਾਲਵੇ ਦਾ ਹੀ ਅਹ, ਕੋਟਕਪੂਰਾ ਤੋਂ ਮੋਗਾ, ਇਹ ਦੋ ਲਿੰਕ ਟੁੱਟੇ ਹੋਏ ਨੇ, ਉਹਨੂੰ ਲੈ ਕੇ
ਤੁਸੀਂ ਪੱਟੀ ਵਾਲਾ ਛੱਡੀ ਜਾਂਦੇ ਹੋ, ਉਹ ਵੀ ਬੜਾ ਇੰਪੋਰਟੈਂਟ ਹੈ। ਸਾਰੀਆਂ ਗੱਲਾਂ ਕਰਾਂਗੇ, ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ। ਅਸੀਂ ਇਹ ਜੇਕਰ ਧੰਨਵਾਦ ਕਰੇ ਇਹ ਲੋਕਾਂ ਦਾ, ਲੋਕਾਂ ਨੇ ਹੁੰਗਾਰਾ ਦਿੱਤਾ ਹੈ ਤੇ ਸਾਰਾ ਕੁਝ ਹੀ ਕਰਾਂਗੇ।
ਇਹ, ਇਹ, ਇਹ ਉਹ ਕੋਈ ਕਸਰ ਜਿਹੜੀ ਹੈ ਪੰਜਾਬ ਲਈ, ਦੇਸ਼ ਲਈ ਨਹੀਂ ਛੱਡਣੀ। ਪੰਜਾਬ ਲਈ ਤਾਂ ਸਾਡਾ ਆਪਦਾ, ਜਦੋਂ ਜਿੱਥੇ ਜਿ-, ਜਿਸ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ, ਬਣਾਇਆ ਹੀ ਇਸ ਕਰਕੇ ਆ, ਹੋਰ ਕਾਹਦੇ ਲਈ ਬਣਾਇਆ, ਕੋਈ ਕਮੀ ਛੱਡੀ ਨਹੀਂ ਜਾਊਗੀ।
ਜਿਹੜਾ।